ਸੋ ਤੁਸੀਂ ਦੇਖ ਰਹੇ ਹੋ ਦੂਜੇ ਪਾਸੇ ਕਾਂਗਰਸ ਪੈਨਲ ਦੇ 9 ਉਮੀਦਵਾਰ ਜੋ ਜੇਤੂ ਰਹੇ ਨੇ, ਵਿਕਟਰੀ ਦਾ ਨਿਸ਼ਾਨ ਬਣਾਉਂਦੇ ਹੋਏ। ਪੂਰਾ ਉਤਸ਼ਾਹ ਇਹਨਾਂ ਦੇ ਵਿੱਚ ਵੀ ਹੈ, ਕਿਉਂਕਿ ਇੱਕ ਪਾਸੇ ਭਾਜਪਾ ਨੇ 10 ਉਮੀਦਵਾਰ ਜੇਤੂ ਰਹੇ ਤੇ ਦੂਜੇ ਪਾਸੇ ਕਾਂਗਰਸ ਦੇ 9 ਉਮੀਦਵਾਰ ਜੇਤੂ ਰਹੇ, ਇੱਕ ਆਮ ਆਦਮੀ ਪਾਰਟੀ ਤੋਂ ਜੇਤੂ। ਭਰਾ ਜੀ, ਕੀ ਕਹਿਣਾ ਚਾਹੁੰਦਾ? ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਜੀ।
Thank you MLA ਸਾਹਿਬ, ਬਹੁਤ ਅੱਛਾ ਅੱਜ ਜਿਹੜਾ ਮੈਂਡੇਟ ਦਿੱਤਾ। ਵੈਸੇ ਟੋਟਲ ਪੂਰਾ ਮੈਜੋਰਟੀ ਹੋਣੀ ਚਾਹੀਦੀ ਸੀ, ਮੈਜੋਰਟੀ ਨਹੀਂ ਆਈ, ਹੰਗ ਹੋ ਗਈ ਸਰਕਾਰ। ਪਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜਾ ਇੱਕ ਕਾਫੀ ਟਾਈਮ ਤੋਂ ਚੱਲਿਆ ਹੋਇਆ ਕੰਮ ਸੀਗਾ, ਤਕਰੀਬਨ 5-6 ਮਹੀਨੇ ਤੋਂ ਸਰਕਾਰ ਨੇ ਬੜਾ ਇੰਟਰਵੀਨ ਕੀਤਾ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਬੜਾ ਸਪੋਰਟ ਦਿੱਤੀ ਸ਼ਹਿਰ ਵਾਸੀਆਂ ਨੇ। ਅੱਜ ਉਹ ਨੇਪਰੇ ਚੜ੍ਹਿਆ, ਕਿਉਂਕਿ ਸਕੂਲ ਕਾਲਜ ਦੇ ਕੰਮ ਰੁਕੇ ਹੋਏ ਸੀਗੇ ਤੇ ਬੜਾ ਅੱਛਾ ਠੀਕ ਰਿਹਾ ਕੰਮ, ਸੁੱਖ ਸ਼ਾਂਤੀ ਨਾਲ ਨਿਕਲ ਗਿਆ ਸਾਰਾ।
ਨੂੰ ਦੋ ਵੋਟਾਂ ਦੀ ਲੋੜ ਹੈ, ਕਿ ਭੰਨਤੋੜ ਹੋਊਗੀ?
ਸਰ, ਭੰਨ ਤੋੜ ਦਾ ਸਾਡਾ ਕੋਈ ਇਹੋ ਜਿਹਾ ਨਹੀਂ। ਜੇ ਕਿਸੇ ਦਾ ਇੰਟਰਸਟ ਹੋਊਗਾ ਇਸ ਸਕੂਲਾਂ ਕਾਲਜ ਚਲਾਉਣ ਵਾਸਤੇ ਤਾਂ ਅਸੀਂ ਜ਼ਰੂਰ welcome ਕਰਾਂਗੇ।
ਤੁਹਾਡੇ ਦਰਵਾਜ਼ੇ ਖੁੱਲੇ ਆ ਮਤਲਬ ਜੇ ਕੋਈ ਆਉਂਦਾ।
ਦਰਵਾਜ਼ੇ ਖੁੱਲ੍ਹੇ, welcome sir, welcome.